ਅਸੀਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਗਿਆ, ਉਸ ਦੇ ਤਹਿਤ ਮਾਨਯੋਗ ਸਰ ਗੁਰਪ੍ਰੀਤ ਸਿੰਘ ਜੀ ਭੁੱਲਰ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤਹਿਤ ਸਾਡੇ ਥਾਣਾ ਸਦਰ ਦੇ SHO ਹਰਸੰਦੀਪ ਅਤੇ ਉਹਨਾਂ ਦੀ ਟੀਮ ਵੱਲੋਂ ਕੱਲ੍ਹ ਇੱਕ ਜਿਹੜਾ ਸਾਡਾ ਸਰਚ ਚੱਲਦੀ ਆ ਨਸ਼ਿਆਂ ਦੇ ਵਿਰੁੱਧ, ਉਹਦੇ ਤਹਿਤ ਕੱਲ੍ਹ ਤਿੰਨ ਬੰਦੇ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕੀਤਾ, ਜਿਨ੍ਹਾਂ ਵਿੱਚ ਇੱਕ ਜੈਂਟਸ ਆ ਹਰਪ੍ਰੀਤ ਸਿੰਘ ਉਰਫ ਹਰਪ੍ਰਤਾਪ ਉਰਫ ਹੈਪੀ ਅਤੇ ਇੱਕ ਲੇਡੀ ਆ ਪ੍ਰਿੰਕਾ ਪਤਨੀ ਹਰਪ੍ਰੀਤ ਸਿੰਘ ਤੇ ਸ਼ਿਲਪਾ ਪਤਨੀ ਲੇਟ ਸਿਕੰਦਰ ਸਿੰਘ, ਜੋ ਇਹ ਜਿਹੜੇ ਆ ਨਸ਼ਾ ਜਿਹੜਾ ਵਾ ਵੇਚਣ ਦਾ ਕੰਮ ਕਰਦੇ ਆ ਔਰ ਇਹ ਪੁੜੀਆਂ ਬਣਾ ਰਹੇ ਸੀ। ਜਦੋਂ ਸਾਡੀ ਪੁਲਿਸ ਪਾਰਟੀ ਨੇ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਇਹਨਾਂ ਦੇ ਕੋਲੋਂ 260 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਹੋਈ ਹੈ ਅਤੇ 5290 ਰੁਪਏ ਡਰੱਗ ਮਨੀ ਜਿਹੜਾ ਇਹਨੇ ਕਿ ਵੇਚ ਕੇ ਸੇਲ ਕੀਤੇ ਹੋਏ ਪੈਸੇ ਜਿਹੜੇ ਸੀ, ਉਹ ਇਹਨਾਂ ਕੋਲੋਂ ਜਿਹੜੇ ਬਰਾਮਦ ਕੀਤੇ ਗਏ ਆ, ਜਿਸ ਦੇ ਤਹਿਤ ਮੁਕੱਦਮਾ ਨੰਬਰ 95 ਮਿਤੀ 19/6/2025 ਅੰਡਰ ਸੈਕਸ਼ਨ 25, 21C, 27A, 61 NDPS act ਥਾਣਾ ਸਦਰ ਵਿੱਚ ਦਰਜ ਕੀਤਾ ਗਿਆ ਸੀ, ਜਿਨ੍ਹਾਂ ਦੀ ਇੰਟਰੋਗੇਸ਼ਨ ਕੀਤੀ ਗਈ ਅਤੇ ਅੱਜ ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਜਿਹੜਾ ਰਿਮਾਂਡ ਲਿਆ ਗਿਆ, ਜਿਸ ਦੇ ਤਹਿਤ ਉਹ ਇਹ ਸਮਾਨ ਜਿਹੜਾ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ, ਅਗਾਂਹ ਕਿਹਨੂੰ ਕਿਹਨੂੰ ਇਹ ਅੱਗੇ ਸਪਲਾਈ ਕਰਦੇ ਸੀ, ਇਹ ਸਾਰੀ ਚੇਨ ਜਿਹੜੀ ਆ ਉਹਨੂੰ ਅਸੀਂ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਥਾਣੇ ਸਦਰ ਦੀ ਬੜੀ ਵੱਡੀ ਕਾਮਯਾਬੀ ਹੈ, ਕਿਉਂਕਿ ਇਹ ਜਿਹੜੇ ਸੀ ਇਹਨਾਂ ਬਾਰੇ ਕਾਫੀ ਲੋਕਾਂ ਵੱਲੋਂ ਸ਼ਿਕਾਇਤ ਆ ਰਹੀ ਸੀ ਕਿ ਇਹ ਜਿਹੜੇ ਆ ਮੁਹੱਲੇ ਦੇ ਵਿੱਚ ਨਸ਼ਾ ਵੇਚਣ ਦੇ ਆਦੀ ਨੇ ਔਰ ਇਹ ਲੋਕਾਂ ਦੀ ਜਵਾਨੀ ਨੂੰ ਜਿਹੜੇ ਆ ਇਹ ਆ ਨੌਜਵਾਨਾਂ ਨੂੰ ਜਿਹੜੇ ਗਲਤ ਪਾਸੇ ਲਾ ਰਹੇ ਆ। ਜੋ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਗੁਰਦੁਆਰਾ ਡੋਮੇ ਆ, ਉਸ ਏਰੀਏ ਦੇ ਵਿੱਚ ਲੋਕਾਂ ਨੇ ਕਾਫੀ ਜਿਹੜਾ ਸੁੱਖ ਦਾ ਸਾਹ ਲਿਆ ਵਾ ਔਰ ਇਹਨਾਂ ਦੇ ਕੋਲੋਂ ਹੋਰ ਵੀ ਜਿਹੜੇ ਅੱਗੇ ਜਿਹੜੀ ਆ ਇੰਟਰੋਗੇਸ਼ਨ ਜਿਹੜੀ ਆ, ਪੁੱਛਗਿੱਛ ਜਿਹੜੀ ਆ ਜਾਰੀ ਹੈ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਜੀ ਦੀਆਂ ਖਾਸ ਹਦਾਇਤਾਂ ਤੇ ਸ੍ਰੀ ਵਿਸ਼ਾਲਜੀਤ ਸਿੰਘ ADCP ਸਿਟੀ 1 ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡਾ ਥਾਣਾ ਕੋਤਵਾਲੀ ਦੇ SHO SI Harmanjeet Singh ਤੇ ਚੌਂਕੀ ਇੰਚਾਰਜ SI Balbir Singh, ASI Manjeet Singh, ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈ। ਮਾਹ ਜੂਨ ਦੇ ਵਿੱਚ 1 ਜੂਨ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਟੋਟਲ 13 ਵਹੀਕਲ ਜਿਹੜੇ ਉਹ ਰਿਕਵਰ ਕੀਤੇ ਨੇ, ਜਿਨ੍ਹਾਂ ਵਿੱਚ 6 ਐਕਟਿਵਾ ਤੇ 7 ਮੋਟਰਸਾਈਕਲ ਨੇ।
ਇਹ ਜਿਸ ਤਰ੍ਹਾਂ ਇਹਨਾਂ ਨੇ ਅਲੱਗ-ਅਲੱਗ ਪਾਰਟੀਆਂ ਬਣਾ ਕੇ ਕੰਮ ਕਰਦੇ ਆ, ਮੁਕੱਦਮਾ ਨੰਬਰ 34 ਜਿਹੜਾ ਦਰਜ ਕੀਤਾ 1/6 ਨੂੰ, ਉਹਦੇ 'ਚ ਰਵੀ ਕੁਮਾਰ ਰਵੀ ਜਿਹੜਾ ਉਹ ਗ੍ਰਿਫਤਾਰ ਕੀਤਾ ਤੇ ਦੋ ਜਿਹੜੇ ਐਕਟਿਵਾ ਉਹਦੇ ਕੋਲੋਂ ਚੋਰੀਸ਼ੁਦਾ ਜਿਹੜੇ ਉਹ ਬਰਾਮਦ ਕੀਤੇ। ਇਸੇ ਤਰ੍ਹਾਂ ਇਹਨਾਂ ਮੁਕੱਦਮਾ ਨੰਬਰ 35 5/6 ਨੂੰ ਦਰਜ ਕੀਤਾ ਹੈ। ਉਹ 'ਚ ਦੋਸ਼ੀ ਅਨੁਰੱਧ ਸ਼ਰਮਾ ਸੀਗਾ, ਜਿਹਦੇ ਕੋਲੋਂ ਦੋ ਐਕਟਿਵਾ ਤੇ ਦੋ ਮੋਟਰਸਾਈਕਲ ਰਿਕਵਰ ਕੀਤੇ ਆ। ਇਸੇ ਤਰ੍ਹਾਂ ਮੁਕੱਦਮਾ ਨੰਬਰ 36 ਮਿਤੀ 11/6, ਇਹਦੇ ਵਿੱਚ ਦੋਸ਼ੀ ਸੀਗਾ ਦਾਨਸ਼ ਉਰਫ ਦਾਨਵ, ਇਹਦੇ ਕੋਲੋਂ ਇੱਕ ਚੋਰੀ ਦੀ ਮੋਟਰ ਜਿਹੜੀ ਐਕਟਿਵਾ ਉਹ ਰਿਕਵਰ ਕੀਤੀ ਹੈ। ਮੁਕੱਦਮਾ ਨੰਬਰ 37 ਮਿਤੀ 12/6, ਇਹਦੇ ਵਿੱਚ ਦੋਸ਼ੀ ਆ ਅੰਗਰੇਜ਼ ਸਿੰਘ ਪੁੱਤਰ ਸਮੁੰਦਰ ਸਿੰਘ ਵਾਸੀ ਪੂਨੀਆ, ਇਹਦੇ ਕੋਲੋਂ ਵੀ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਉਹ ਰਿਕਵਰ ਕੀਤਾ ਹੈ। ਇਸੇ ਦੀ ਕੰਟੀਨਿਊਸ਼ਨ ਦੇ ਵਿੱਚ ਇਹਨਾਂ ਫਿਰ ਮਿਤੀ 18/6 ਨੂੰ ਮੁਕੱਦਮਾ ਨੰਬਰ 38 ਦਰਜ ਕੀਤਾ ਹੈ, ਜਿਹਦੇ ਵਿੱਚ ਦੋਸ਼ੀ ਪ੍ਰਭਜੀਤ ਸਿੰਘ ਉਰਫ ਪ੍ਰਭ ਉਰਫ ਗਿੱਲੀ, ਇਹ ਵਾਸੀ ਹੈਗਾ ਪਿੰਡ ਮੜੜ ਦਾ, ਇਹਦੇ ਕੋਲੋਂ ਦੋ ਮੋਟਰਸਾਈਕਲ ਚੋਰੀ ਦੇ ਜਿਹੜੇ ਉਹ ਰਿਕਵਰ ਕੀਤੇ ਆ। ਸੇਮ ਇਸੇ ਤਰ੍ਹਾਂ ਮੁਕੱਦਮਾ ਨੰਬਰ 39 ਮਿਤੀ 19/6, ਇਹਦੇ ਵਿੱਚ ਦੋਸ਼ੀ ਹੈਗਾ ਲਵਪ੍ਰੀਤ ਸਿੰਘ ਉਰਫ ਲਵ, ਇਹ ਵਾਸੀ ਹੈਗਾ ਇਹ ਪਿੰਡ ਇਹ ਵੀ ਮੜੜ ਦਾ ਹੀ ਆ, ਇਹਦੇ ਕੋਲੋਂ ਵੀ ਦੋ ਜਿਹੜੇ ਚੋਰੀਸ਼ੁਦਾ ਮੋਟਰਸਾਈਕਲ ਰਿਕਵਰ ਕੀਤੇ। ਇਸ ਤਰ੍ਹਾਂ ਸਾਡੀ ਇਹ ਕੋਤਵਾਲੀ ਦੀ ਪੁਲਿਸ ਨੇ ਟੋਟਲ 13 ਵਹੀਕਲ ਜਿਹੜੇ ਇਸ ਮਹੀਨੇ ਦੇ ਵਿੱਚ ਵਿੱਚ ਹੀ ਆ ਹੁਣ ਤੱਕ 20 ਦਿਨਾਂ ਦੇ ਵਿੱਚ ਰਿਕਵਰ ਕਰਕੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇਹਦੇ ਨਾਲ ਜਿਹੜੇ ਆ ਖਾਸ ਕਰ ਤੌਰ ਤੇ ਸ਼ਰਧਾਲੂ ਜਿਹੜੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਸੀਗੇ ਤੇ ਉਹਨਾਂ ਦੇ ਬਾਹਰੋਂ ਮੋਟਰਸਾਈਕਲ ਵਹੀਕਲ ਚੋਰੀ ਹੋ ਜਾਂਦੇ ਸੀਗੇ, ਉਹਨਾਂ ਨੂੰ ਇਹਦੇ ਨਾਲ ਕਾਫੀ ਰਾਹਤ ਮਿਲੀ ਹੈ। ਤੇ ਇਹਨਾਂ ਦੋਸ਼ੀਆਂ ਕੋਲੋਂ, ਇਹ ਸਾਡੇ ਕੋਲ ਰਿਮਾਂਡ ਤੇ ਨੇ ਦੋਸ਼ੀ ਦੋ, ਤੇ ਇਹਨਾਂ ਕੋਲ ਸਾਨੂੰ ਹੋਰ ਵੀ ਰਿਕਵਰੀ ਹੋਣ ਦੀ ਆਸ ਹੈ, ਅਸੀਂ ਹੋਰ ਵੀ ਰਿਕਵਰੀ ਕਰਾਂਗੇ ਇਹਨਾਂ।